ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ, ਤੋਕੜ ਗੱਭਣ ਆ, ਤੇ ਗੱਲਬਾਤ ਹੁਣ ਕਰਦੇ ਆ। ਬਾਕੀ ਮਾਲ ਜਿਹੜਾ ਆਉਣ ਤੋਂ ਪਹਿਲਾਂ ਹੀ ਵਿਕ ਗਿਆ ਵਾ। ਤੇ ਇਹ ਆ ਵੀ ਇਹ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਤੇ ਦੁੱਧ ਦੇ ਥਣਾਂ ਦੀ ਇੱਥੇ ਹੀ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੋ। ਇਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਜਿਹੜਾ ਖੜਨਾ ਹੁੰਦਾ, ਕੋਈ ਵੀ ਖੜਨਾ ਹੁੰਦਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ 8567614511।
ਠੀਕ ਆ।
ਹਾਂਜੀ ਹਾਂਜੀ।
ਤੇ ਵਿਕ ਗਿਆ ਉਹਦੇ ਨਾਲ ਮਾਲ?
ਮਾਲ ਬਾਬਾ ਬੁੱਢਾ ਸਾਹਿਬ ਦੀ ਇੰਨੀ ਕਿਰਪਾ, ਸਵੇਰੇ ਤਾਜ਼ੀ ਸੂਈ ਝੋਟੀ ਸੀ।
ਅੱਛਾ।
ਆਪਾਂ ਬੰਦੇ ਨੂੰ ਇਹ ਵੀ ਗੱਲ ਕਹੀ ਵੀ ਚੱਲ ਦੋ ਡੰਗਰਾਂ ਦੀ ਵੀਡੀਓ ਪਾ ਲੈਂਦੇ, ਲੈ ਜੀ ਘੰਟਾ ਠਹਿਰ ਕੇ।
ਅੱਛਾ।
ਆਂਦਾ ਖੜਨੀ ਖੜਨੀ, ਮੈਂ ਕਿਹਾ ਲੈ ਜਾ ਮੇਰਾ ਭਰਾ।
ਠੀਕ ਆ।
ਹਾਂਜੀ ਹਾਂਜੀ।
ਤੇ ਉਸ ਤਰ੍ਹਾਂ ਦੋਵਾਂ ਦੀ ਪਾਉਣੀ ਸੀ ਤੇ ਹੁਣ ਇੱਕੋ ਹੀ ਰਹਿ ਗਈ ਆ, ਹਨਾ?
ਹਾਂਜੀ ਹਾਂਜੀ।
ਤੇ ਤੋਕੜ ਗੱਭਣ ਜੇ?
ਇਹ ਭਾਈ ਤੋਕੜ ਗੱਭਣ, ਇੱਥੋਂ ਚੈੱਕ ਕਰਾ ਕੇ ਦਾਂਗੇ।
ਅੱਛਾ, ਘਰੋਂ ਚੈੱਕ ਕਰਵਾ ਕੇ ਦੋਗੇ?
ਘਰੋਂ ਚੈੱਕ ਕਰਾ ਕੇ ਦਾਂਗੇ।
ਠੀਕ ਆ।
ਹਾਂਜੀ, ਜੇ ਮੇਰਾ ਵੀਰ ਕੋਈ ਨਹੀਂ ਕਰਾਉਂਦਾ, ਆਪਾਂ ਜਿਹੜੇ ਡਾਕਟਰ ਨੇ ਚੈੱਕ ਕੀਤੀ ਉਹਦਾ ਨੰਬਰ ਦਾਂਗੇ।
ਠੀਕ ਆ।
ਹਾਂਜੀ।
ਉਹਨਾਂ ਨਾਲ ਕੋਈ ਗੱਲ ਕਰ ਲਈ ਸਿੱਧੀ ਹੈ ਨਾ, ਜਿਸ ਤਰ੍ਹਾਂ ਵੀ ਮਤਲਬ ਕਹਿਣ ਦਾ ਭਾਵ ਇਹ ਆ ਵੀ ਇੱਥੋਂ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਲੈ ਜੇ, ਹਨਾ?
ਹਾਂਜੀ ਹਾਂਜੀ। ਤਸੱਲੀ ਕਰਕੇ ਲੈ ਜੇ ਕੋਈ ਦੂਰ ਦਾ ਵੀਰ ਭਰਾ, ਆਪਾਂ ਡਾਕਟਰ ਜਿਹੜੇ ਨੇ ਚੈੱਕ ਕੀਤਾ ਨੰਬਰ ਸੈਂਡ ਕਰਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਭਾਈ 3 ਮਹੀਨੇ ਚੈੱਕ ਪਾ ਜੇ, 7 ਕਿਲੋ ਦੁੱਧ ਜੇ।
ਅੱਛਾ।
ਠੰਡੀ ਧੀਰੀ ਬਿਲਕੁਲ, ਭਾਵੇਂ ਇਦਾਂ ਹੀ ਵੇਖ ਲਓ।
ਤੇ ਆ ਥਣ ਆ ਛਾਂਗ ਜੀ ਲੱਗੀ ਜੀ।
ਆ ਮਾੜੀ ਜੀ ਛਾਂਗ ਹੈਗੀ, ਉਹ ਨਹੀਂ ਜੀ ਕੋਈ ਗੱਲ, ਬਾਕੀ ਥਣ ਬੜਾ ਚੰਗਾ ਲੱਗਾ ਵੱਛੀ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਖੋਲੋ ਹਾਂ ਫਿਰ, ਤੋਰ ਦਈਏ ਕਰੀ ਨੂੰ।
ਬੜੀ ਕਿਰਪਾ ਤੁਹਾਡੇ ਸਿਰ ਤੇ ਹਰਪ੍ਰੀਤ ਜੀ, ਬਾਬਾ ਬੁੱਢਾ ਸਾਹਿਬ ਦੀ।
ਤੇ ਇਹਨੇ ਵੀਰ ਜੀ ਤੇਰਾ ਸੱਜਰ ਨੇ ਕਿੰਨਾ ਕੁ ਚਵਾਇਆ ਜੇ ਦੁੱਧ?
15-16 ਕਿਲੋ ਦੁੱਧ ਭਾਈ ਚਵਾਇਆ ਜੀ,
15-16 ਲੀਟਰ ਜਿਹੜਾ ਇਹਨੇ ਸੱਜਰ ਨੇ ਦੁੱਧ ਚਵਾ।
ਚਵਾਇਆ ਜੀ। ਬਾਕੀ ਸੀਲੀਆਂ ਸੂਲੀਆਂ ਬੜੀਆਂ ਦੇ ਵਿੱਚ।
ਉਹ ਤਰ੍ਹਾਂ ਠੰਡੀ ਧੀਰੀ ਆ।
ਮੈਂ ਕਿਹਾ ਬਿਨਾਂ ਵੰਗੇ ਤੋਂ, ਬਿਨਾਂ ਭੜੇ ਤੋਂ ਭਾਵੇਂ ਹੁਣੇ ਚੋਲੋ।
ਅੱਛਾ।
ਹਾਂਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਐਂ ਕਰੀ ਫਿਰ ਤਾਂ ਚੰਗੀ ਤਰ੍ਹਾਂ ਦੇਖ ਸਕਦੇ ਜੀ। ਦੂਸਰੇ ਪਾਸੇ ਤੋਂ ਵੀ ਥਣ ਦਿਖਾ ਦਈਏ ਕਰੀ, ਇੱਧਰ ਨੂੰ ਕਰਿਓ। ਬਾਕੀ ਇਹ ਆ ਵੀ ਚਲੋ ਹੁਣ ਕਿਸੇ ਵੀਰ ਦਾ ਚਾਹ ਪਾਣੀ ਦਾ ਵੀ ਸਾਰੀ ਜਾਊਗੀ ਤੇ ਗਾਂ ਫੇਰ ਗੱਭਣ ਹੈ, ਗਰਮੀਆਂ 'ਚ ਫੇਰ ਇਹਨੇ ਸੱਜਰ ਹੋ ਜਾਣਾ।
ਆਹ ਠੰਡੀ ਧੀਰੀ ਬੜੀ, ਠੰਡੀ ਧੀਰੀ।
ਠੀਕ ਹੈ ਜੀ।
ਹਾਂਜੀ।
ਤੇ ਆਹ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ।
ਤੇ ਕਿੰਨਾ ਕੁ ਫਿਰ ਵੀਰ ਜੀ ਮੁੱਲ ਰੱਖਣੇ ਦਾ ਆਪਾਂ?
ਮੁੱਲ ਵੀ ਜੀ ਨਿੱਕਾ ਜਿਹਾ, ਕੋਈ ਵੀਰ ਭਰਾ ਬਾਹਲਾ ਘੱਟ ਵਾਲਾ ਰੁਪਈਆ ਨਾ ਲਾਵੇ, ਮੁੱਲ 22 ਤੇ ਸਮਾਨ ਤੁਹਾਨੂੰ ਕੋ ਕਰਨਾ ਕਰ ਦਿੰਦੇ ਆ।
ਅੱਛਾ, ਕਿੰਨਾ ਕਰ ਦਈਏ?
ਤੁਸੀਂ ਦੱਸ ਦਿਓ ਆਪਣੀ ਮਰਜ਼ੀ ਨਾਲ।
ਆਪ ਹੀ ਕਰ ਦੋ ਫਿਰ।
ਨਹੀਂ, ਅੱਜ ਤੁਸੀਂ ਕਰਨਾ ਜੀ।
20,000 ਦੀ ਦੇ ਦਈਏ।
ਦੇ ਦਾਂਗੇ ਭਾਈ।
ਅੱਛਾ, ਮੌਕੇ ਤੇ ਹੋਰ ਕਰ ਦੋਗੇ ਫਿਰ?
ਹਾਂਜੀ,
ਛੋਟ ਛਾੜ ਥੋੜੀ ਬਾਤੀ ਇੱਧਰ ਉੱਧਰ।
ਛੋਟ ਛੱਪਾ ਹੀ ਆ। ਹਾਂਜੀ ਹਾਂਜੀ ਹਾਂਜੀ
ਤੇ ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਇੱਥੇ ਆਪਣੀ ਚੈੱਕ ਕਰਾ ਲੇ ਮੇਰਾ ਵੀਰ, ਸੀਲ ਠੰਡੀ ਕਿਸੇ ਨੇ ਵੇਖ ਲਈ ਵੀਰ ਭਰਾ ਨੇ, ਬਾਕੀ ਫੇਰ ਆਣ ਕੇ ਆਪਣੀ ਤਸੱਲੀ ਕਰ ਲੇ।
ਹਾਂਜੀ, ਠੀਕ ਹੈ। ਚੈੱਕ ਪਾਸ ਆਪਣੇ ਕੋਲ ਕਰਵਾ ਲਏ ਹਨਾ ਆਪਣੇ।
ਹਾਂਜੀ ਹਾਂਜੀ, ਬੱਕਰੀ ਦੇਣੀ ਕੋ ਮੇਰਾ ਵੀਰ ਚਾਹਵਾਨ ਹੋਵੇ ਤੇ।
ਠੀਕ। ਅੱਛਾ, ਬੱਕਰੀ ਵੀ ਹੈਗੀ ਜੇ?
ਹਾਂਜੀ ਹਾਂਜੀ,
ਸੂਈ ਆ ਇਹ?
ਸੂਈ, ਬੱਚਾ ਮਰ ਗਿਆ ਜੇ ਦਾ।
ਬੱਚਾ ਇਹਦਾ ਮਰ ਗਿਆ, ਥੋੜੇ ਕੁ ਦਿਨ ਹੋਏ ਉੱਥੇ ਬੱਝਾ ਹੁੰਦਾ ਸੀ ਠੰਡ 'ਚ ਮਰ ਗਿਆ।
ਹਾਂਜੀ, ਮਰ ਗਿਆ ਜੇ, ਕਿਲੋ ਕੁ ਦੁੱਧ ਦਿੰਦੀ ਜੇ।
ਅੱਛਾ, ਤੇ ਇਹਦਾ ਮੁੱਲ?
ਹਾਂਜੀ ਹਾਂਜੀ, 10,000 ਦੀ ਦੇ ਦਾਂਗੇ, ਮਾਨਤਾਨ ਕਰਾਂਗੇ।
ਅੱਛਾ, ਇਹ 10,000 ਦੀ ਦੇ ਦੇਣੀ। ਠੀਕ ਹੈ, ਤੇ ਠੀਕ ਹੈ, ਤੇ ਬਾਕੀ ਚਲੋ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਖੜੇ ਜੀ।
ਹਾਂਜੀ।